ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ, ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੇ ਜੀ ਆਪਣੀ ਅੱਜ ਦੀ ਵੀਡੀਓ ਆਪਣੀ ਕਾਟੋ ਨਾਲ ਤੇ ਉਹਦੀ ਵੀ ਬਣਾਈ ਆਪਾਂ ਨੇ ਅੱਜ। ਤੇ ਦੇਖਿਓ ਜੀ ਪਲੀਜ਼ ਸਾਰੀ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਆਪਾਂ ਹਰੇਕ ਵੀਡੀਓ 'ਚ ਕਹਿੰਦੇ ਆ, ਪਹਿਲਾਂ ਵੀ ਕਹਿੰਦੇ ਆ, ਬਾਅਦ 'ਚ ਵੀ ਕਹਿੰਦੇ ਆ। ਤੇ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ ਜੀ, ਪਲੀਜ਼ ਪੂਰੀ ਵੀਡੀਓ ਦੇਖਿਆ ਕਰੋ। ਚਾਚੂ ਹਟ ਜਾ। ਕੀ ਹੋ ਗਿਆ? ਮਾਰਦਾ ਚਾਚੂ? ਕਹਿ ਦੇ, ਕਹਿ ਨਾ ਚਾਚੂ। ਕਹਿ ਦੇ ਅਰਪਣ ਓਏ, ਕਹਿ ਨਾ ਚਾਚੂ। ਨਾ ਰਵਾਈ ਚਲੋ, ਖੇਡੀ ਜਾਣ ਦੇ। ਹਾਂ, ਡੋਡੋ। ਕਿਹਨੂੰ ਡੋਡੋ ਕਰਦਾ ਹੈਂ? ਚਾਚੂ ਨੂੰ? ਕਿਵੇਂ ਕਰਦਾ ਹੁੰਦਾ ਡੋਡੋ? ਇੱਕ ਮਿੰਟ, ਇੱਕ ਮਿੰਟ। ਡੋਡੋ ਕਿਵੇਂ ਕਰਦਾ ਹੁੰਦਾ? ਕਰਕੇ ਦਿਖਾ ਅਰਪਣ, ਕਰਕੇ ਦਿਖਾਈਂ, ਡੋਡੋ ਕਰਕੇ ਦਿਖਾਈਂ। ਹੈਂ? ਤੂੰ ਤਾਂ ਰੱਖੜੀ ਬੰਨ੍ਹਣ ਆਈ ਸੀ ਚਾਚੂ ਦੇ। ਇਹ ਬੰਨ੍ਹਦੀ ਓ ਨਹੀਂ ਰੱਖੜੀ, ਨਾ ਇਹਨੇ ਪਿਛਲੇ ਸਾਲ ਬੰਨ੍ਹੀ ਆ ਚਾਚੂ ਦੇ ਰੱਖੜੀ, ਨਾ ਇਹਨੇ ਐਤਕੀਂ ਬੰਨ੍ਹੀ ਆ।
ਮੇਰੇ ਬੰਨ੍ਹ।
ਚਾਚੂ ਦੇ ਬੰਨ੍ਹਣੀ ਆ, ਆਪਦੇ ਬੰਨ੍ਹਣ ਲੱਗ ਗਈ। ਹਾਏ ਓ ਰੱਬਾ। ਨਾ, ਕਾਹਨੂੰ? ਆਇਆ ਮੇਰੇ ਕੋਲ, ਆਇਆ, ਆਇਆ ਮੇਰੇ ਕੋਲ, ਆਇਆ, ਆਇਆ ਮੇਰੇ ਕੋਲ। ਆ ਗਿਆ। ਡੋਡੋ ਕਰਦੇ ਹੁਣ ਚਾਚੂ ਨੂੰ। ਚਾਚੂ, ਡੋਡੋ ਤਾਂ ਕਰ ਦੇ। ਡੋਡੋ ਕਰ ਦੇ। ਹਾਂ, ਤੇਰਾ ਆ, ਡੋਡੋ ਕਰ ਦੇ। ਲੈ ਗਿਆ। ਕਿ ਦੇ ਦੋ। ਕਿ ਚਾਚੂ ਦੇ ਦੋ। ਕਿ ਚਾਚੂ ਦੇ ਦੋ। ਲੈ ਤੈਨੂੰ ਤੇ ਕਾਕੇ ਲਾ ਕੇ ਦਵਾਂ। ਦਵਾਂ ਕਾਕੇ ਲਾ ਕੇ? ਟੀਵੀ ਤੇ ਮਾਸ਼ ਵਾਲੇ ਚੱਲਦੇ ਹੋਣਗੇ ਨਾ, ਪੈਪਾ ਪਿਗ ਚੱਲਦੇ ਨੇ। ਦੇਖਣੇ ਆ? ਕਾਕੇ ਦੇਖਣੇ ਆ?
ਚੀਰਿਆ ਯਾਰ।
ਸਾਂਝਾ ਭੱਜ ਗਿਆ। ਹੁਣ ਕੀ ਕਰਕੇ ਆਏ ਤੁਸੀਂ ਇੰਨੇ ਟਾਈਮ ਦੇ?
ਮੈਂ ਚਾਹ ਧਰ ਕੇ ਆਇਆ, ਪਿਆਜ਼ ਚੀਰਨ ਲੱਗਾ, ਇਹ ਛਿੱਲ ਹੁਣ ਤਾਂ।
ਦੁੱਧ ਕਾਹਦੇ ਚ ਪਾਇਆ?
ਬੱਕੂ ਚ।
ਉਹ ਚ ਪਿਆ ਸੀਗਾ ਜੱਗ ਚ, ਫਰਿੱਜ ਚ, ਉਹ ਵਰਤ ਲੈਣਾ ਸੀ ਪਹਿਲਾਂ। ਕੱਲ੍ਹ ਪਤੀਲੀ ਵਾਲਾ ਵੀ ਪਿਆ ਰਿਹਾ ਵਾ, ਉਹ ਵਰਤ ਨਹੀਂ ਹੋਇਆ ਹੈਗਾ ਮੁੜ ਕੇ।
ਲੱਛਾ ਪਿਆਜ਼ ਚੀਰ।
ਲੱਛਾ ਲੁੱਛਾ ਮੇਰੇ ਤੋਂ ਨਹੀਂ ਚੀਰ ਹੋਣਾ, ਮੈਂ ਤਾਂ ਜਿਵੇਂ ਚੀਰ ਹੋਣਾ, ਮੈਂ ਉਵੇਂ ਚੀਰ ਦੇਣਾ ਬਸ।
ਅਰਪਣ, ਸਤਿ ਸ਼੍ਰੀ ਅਕਾਲ ਤਾਂ ਬਾਰੇ ਉਰੇ ਆ ਕੇ ਬੁਲਾਈ। ਸਤਿ ਸ਼੍ਰੀ ਅਕਾਲ। ਹਾਂ, ਸਤਿ ਸ਼੍ਰੀ ਅਕਾਲ। ਕਿਹਨੂੰ ਬੁਲਾਈ ਆ? ਕਿ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕਾਰਟੂਨ ਜੇ ਲਵਾ ਗਈ ਭੇੜ, ਦੇਖੇ ਵੀ ਹੈ ਨਹੀਂ। ਆ ਰੱਖੜੀ ਉਰੀ ਸਿੱਟ ਗਈ। ਮੈਂ ਰਿਮੋਟ ਕਿੱਥੇ ਰੱਖਤਾ? ਇਹ ਕਿਹੜਾ ਜਾਣਾ? ਰਾਜੇ ਨੇ ਸਾਨੂੰ ਬਹੁਤ ਤੰਗ ਕੀਤਾ ਹੋਇਆ, 2 ਦਿਨ ਹੋ ਗਏ। ਪਲੀਜ਼ ਜਿਹੜੇ ਛੱਡਦੇ ਨੇ ਨਾ ਇੱਦਾਂ ਪਿੰਡਾਂ ਦੇ ਵਿੱਚ, ਘਰਾਂ ਦੇ ਕੋਲ ਐਵੇਂ ਨਾ ਛੱਡ ਕੇ ਜਾਇਆ ਕਰੋ। ਕਦੇ ਬੈੜੀਆਂ ਕਦੇ ਸਾਨ੍ਹ ਹੁੰਦੇ ਨੇ, ਇਹ ਬਹੁਤ ਤੰਗ ਹੁੰਦੇ ਨੇ, ਬਹੁਤ ਔਖਾ ਹੁੰਦਾ ਸਾਨੂੰ ਪਿੰਡਾਂ ਵਾਲਿਆਂ ਨੂੰ, ਘਰਾਂ ਵਾਲਿਆਂ ਨੂੰ। ਇਹ ਕੰਮ ਨਾ ਕਰਿਆ ਕਰੋ ਕਿਰਪਾ ਕਰਕੇ। ਇਹਨਾਂ ਨੂੰ ਗਊਸ਼ਾਲਾ 'ਚ ਛੱਡ ਆਇਆ ਕਰੋ ਜਾਂ ਕਿਤੇ ਜਿੱਥੇ ਵਸੋਂ ਨਾ ਹੋਵੇ ਉੱਥੇ ਛੱਡ ਦੇ। ਅਵਲਾ ਤਾਂ ਗਊਸ਼ਾਲਾ ਦੇ ਵਿੱਚ ਛੱਡ ਕੇ ਆਇਆ ਕਰੋ ਜੀ। ਇਹ ਕੰਮ ਬਹੁਤ ਗਲਤ ਹੁੰਦਾ ਤੁਹਾਡਾ, ਜਿਹੜੇ ਵੀ ਛੱਡਦੇ ਨੇ ਐਵੇਂ। ਪਲੀਜ਼ ਹੱਥ ਬੰਨ੍ਹ ਕੇ ਬੇਨਤੀ, ਇੱਦਾਂ ਨਾ ਛੱਡਿਆ ਕਰੋ ਇਹਨਾਂ ਨੂੰ। ਕੀ ਫਾਇਦਾ, ਵਿਚਾਰੇ ਲੋਕਾਂ ਦੇ ਡੰਡੇ ਖਾਂਦੇ ਫਿਰੀ ਜਾਂਦੇ ਨੇ। ਨਾਲੇ ਤਾਂ ਜਿਹੜੇ ਮਾਰਦੇ ਆ ਉਹ ਔਖੇ ਹੁੰਦੇ, ਨਾਲੇ ਜਿਹਦੇ ਪੈਂਦੇ ਨੇ ਉਹ ਔਖਾ ਹੁੰਦਾ ਹੈ ਕਿ ਨਹੀਂ? ਪਸ਼ੂ ਆ, ਬੇਜ਼ਬਾਨ ਆ, ਇਹਨਾਂ ਨਾਲ ਇੱਦਾਂ ਨਾ ਕਰਿਆ ਕਰੋ। ਅਤੇ ਇਹ ਹੁਣ ਸਾਨੂੰ 2 ਦਿਨ ਹੋ ਗਏ, 2 ਦਿਨ ਕਿਉਂ, 4 ਦਿਨ ਹੋ ਗਏ, ਅਸੀਂ ਆਪਦੇ ਪਸ਼ੂ ਆ ਜਿਹੜੇ ਅੰਦਰੋਂ ਬਾਹਰ ਨਹੀਂ ਕੱਢੇ ਹੈਗੇ। ਇਹਦੇ ਕਰਕੇ ਬਹੁਤ ਔਖਾ ਹੁੰਦਾ। ਇੱਕੋ ਜਗ੍ਹਾ ਪਸ਼ੂ ਬੈਠੇ ਰਹਿੰਦੇ ਨੇ, ਪਸ਼ੂਆਂ ਨੂੰ ਵੀ ਔਖਾ ਵਾ ਅਤੇ ਸਾਨੂੰ ਵੀ ਔਖਾ। ਇਸ ਕਰਕੇ ਪਲੀਜ਼ ਇਹਨਾਂ ਨੂੰ ਇੱਦਾਂ ਖੁੱਲ੍ਹੇ ਅਵਾਰਾ ਨਾ ਛੱਡਿਆ ਕਰੋ। 11 ਵੱਜ ਗਏ, 11:15 ਹੋ ਗਏ। ਹੈਂ, ਨੀਨੀ ਕਰੀਏ ਕਿਆ? ਨਾ ਕਿਉਂ? ਮੇਰੀ ਕਾਟੋ ਨਹੀਂ ਕੀ ਫਿਰ? ਹੈਂ, ਸੌਣ ਨੂੰ ਤਾਂ ਕਾਟੋ ਨਹੀਂ ਹੈਗੀ, ਐਲਤਾ ਕਰਨ ਨੂੰ ਕਾਟੋ ਆ। ਹੈਂ, ਐਲਤਾ ਕਰਨ ਵਾਲੀ ਕਾਟੋ ਆ? ਕਿਹੜੀ ਕਾਟੋ ਆ? ਨੀਨੀ ਵਾਲੀ ਕਾਟੋ ਆ ਕਿ ਐਲਤਾ ਵਾਲੀ ਖੇਡਣ ਵਾਲੀ ਕਾਟੋ ਆ? ਹੈਂ, ਬੋਲਣਾ ਨਹੀਂ। ਹਾਂ, ਕਿਹੜੀ ਕਾਟੋ ਆ? ਖੇਡਣ ਵਾਲੀ ਕਾਟੋ ਹੈ? ਅੱਛਾ, ਸੌਣ ਵਾਲੀ ਨਹੀਂ ਹੈਗੀ।
ਇਹ ਰੁਮਾਲ ਕੱਢ ਲੈਂਦੀ ਆ, ਲਵੇੜ ਦਿੰਦੀ ਆ, ਉੱਥੋਂ ਕੱਢ ਲੈਂਦੀ ਆ ਡਰਾਅ ਚੋਂ, ਅਲਮਾਰੀ ਦਾ ਡਰਾਅ ਆ ਨਾ ਨੀਚੇ, ਉਹ ਨੀਚੇ ਡਰਾਅ ਅਲਮਾਰੀ ਦੇ, ਉੱਥੋਂ ਰੁਮਾਲ ਕੱਢ ਲੈਂਦੀ ਆ। ਮੇਰੇ ਉੱਥੇ ਰੱਖੇ ਹੋਏ ਨੇ, ਇਹਨੂੰ ਪਤਾ ਲੱਗ ਗਿਆ ਨਾ, ਇੱਕ ਦਿਨ ਦੇਖ ਲਿਆ, ਉੱਥੋਂ ਹੁਣ ਰੁਮਾਲ ਕੱਢ ਲੈਂਦੀ ਆ। ਹੋ ਗਈ। ਕੁੱਟੂ ਮੈਂ ਜੇ ਹੋਰ ਕੱਢੇ ਨੇ। ਨਾ, ਦੀਦੀ ਦਾ ਸਮਾਨ ਹੈ ਇਹ ਚ ਤਾਂ। ਨਾ ਮੇਰਾ ਪੁੱਤ, ਆਜੋ, ਇਹਦੇ ਨਾਲ ਖੇਡ ਲਾ ਜਿਹੜੇ ਹੈਗੇ ਨੇ। ਹਾਂ, ਹੋਰ ਨਹੀਂ ਲੈਣੇ। ਨੋ, ਹੋਰ ਨਹੀਂ ਲੈਣੇ। ਨੋ, ਨੋ। ਕੁੱਟੂ ਮੈਂ। ਮੀਂਹ ਪਈ ਜਾਂਦਾ, ਪਹਿਲਾਂ ਹੀ ਕੋਈ ਕੱਪੜੇ ਨਹੀਂ ਧੋ ਹੁੰਦੇ। ਹਾਂ, ਤੁੱਤ ਪਊ। ਕਿਹਦੇ ਪਊ ਕੁੱਟ? ਹਾਂ, ਅਰਪਣ ਦੇ। ਕਾਹਤੋਂ ਪਊਗੀ? ਵੀ ਐਲਤਾਂ ਕਰੂ ਜਦੋਂ, ਹੈਨਾ? ਹਾਂ, ਫਿਰ ਐਲਤਾਂ ਨਹੀਂ ਕਰਨੀ, ਬੰਦਿਆਂ ਵਾਂਗੂ ਖੇਡ ਲੈ। ਲੈ ਫੜਾ ਦਾ ਪੌਪ ਪੌਪ। ਆ ਉੱਥੇ ਬਹਿ ਕੇ ਖੇਡ ਲੈ ਆਰਾਮ ਨਾਲ। ਹਾਂ, ਇਹ ਕਿਹਨੇ ਦਿੱਤਾ ਸੀ ਤੈਨੂੰ? ਹੈਂ?
ਪਾਪਾ।
ਮਾ ਦੀਦੀ ਨੇ ਦਿੱਤਾ ਸੀ। ਪਾਪਾ ਖੋਤਾ ਬੰਦਾ।
ਦੀਦੀ।
ਹਾਂ, ਦੀਦੀ ਦਾ ਸੀ ਇਹ। ਕਿਹਨੇ ਦਿੱਤਾ ਸੀ ਇਹ ਤੈਨੂੰ? ਦੀਦੀ ਦਾ। ਆਹੋ, ਤੇਰਾ ਆ ਹੋਣਾ, ਤੈਨੂੰ ਦਿੱਤਾ ਦੀਦੀ ਨੇ। ਕਿਹਨੇ ਦਿੱਤਾ ਸੀ ਤੈਨੂੰ ਇਹ?
ਮੈਂ।
ਤੇਰਾ ਤਾਂ ਹੈਗਾ ਬੇਬੇ, ਤੇਰਾ ਤਾਂ ਹੈਗਾ। ਹਾਂ, ਹੁਣ ਉੱਥੇ ਬਹਿ ਕੇ ਖੇਡ ਲੈ। ਕਿਉਂ? ਇੱਥੇ ਖੇਲਣਾ? ਹੁਣ ਤੂੰ ਮੈਨੂੰ ਪੈਣ ਨਹੀਂ ਦੇਣਾ ਹੈ? ਤੁਸੀਂ ਮੈਨੂੰ ਪੈਣ ਨਹੀਂ ਦੇਣਾ? ਕਿਉਂ? ਤੂੰ ਤਾਂ ਵਿਹਲੀ ਆ, ਜਦ ਮਰਜ਼ੀ ਸੌ ਜਾ, ਤੇਰਾ ਕਿਹੜਾ ਕੋਈ ਟਾਈਮ ਆ? ਹੈਂ? ਇਹ ਉਦੋਂ ਸੌਣਾ ਜਦੋਂ ਕੰਮ ਦਾ ਟਾਈਮ ਹੋਇਆ ਨਾ। ਹੁਣ ਨਹੀਂ ਸੌਣਾ ਇਹਨੇ ਦੁਪਹਿਰੇ ਦੁਪਹਿਰੇ। ਵਿੰਗੀ ਜੀ ਨੇ। ਚੱਲ ਆਪਾਂ ਨੀਨੀ ਕਰੀਏ ਦੋ ਜਾਣੇ, ਉਦਣ ਵਾਂਗੂ ਕਰੀਏ ਨੀਨੀ। ਕਾਹਤੋਂ? ਚੱਲ ਮੇਰਾ ਆੜੀ। ਹੈਂ? ਇਹ ਮੇਰੀ ਮਿੱਠੋ, ਇਹ ਮੇਰੀ ਮਿੱਠੋ, ਇਹ ਮੇਰੀ ਮਿੱਠੋ। ਚੱਲ ਫਿਰ ਬੋਲੀ ਤਾਂ ਸੁਣਾ ਦੇ। ਗਿੱਧਾ ਪਾ ਦੇ। ਆ ਉੱਥੇ ਪਰੇ ਹੋ ਕੇ ਪਾਪਾ ਰੇ ਨੂੰ ਹੋ ਕੇ ਨੱਚ ਕੇ ਦਿਖਾ। ਇੱਧਰ, ਇੱਧਰ, ਇੱਥੇ ਨੱਚ। ਗਿੱਧਾ ਨਾ ਪਾ ਦੇ।
ਚਲੋ ਜੀ, ਠੀਕ ਆ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦੀ ਵੀਡੀਓ ਇੰਨੀ ਹੀ। ਤੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਪਲੀਜ਼ ਵੀਡੀਓ ਪੂਰੀ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਤੇ ਅੱਜ ਇਹ ਵੀਡੀਓ ਆ ਸਾਡੀ ਕਾਟੋ ਦੀ। ਕਾਟੋ, ਬਾਏ ਕਰ ਦੇ।
ਬਾਏ।
ਹੱਥ ਨਾਲ ਕਿਵੇਂ ਕਰਦਾ ਹੁੰਦਾ? ਬਾਏ ਕਰ ਦੇ।
ਬਾਏ।
ਐਵੇਂ ਐਵੇਂ bye.
Bye.
Tata. Okay. See you.